ਮੈਂ ਤੁਹਾਨੂੰ ਉਹਨਾਂ ਦੇ ਮੁਖਾਤਬ ਲੱਗਾ ਕਰਨ, ਸੁਖਵਿੰਦਰ ਸਿੰਘ ਬੜਾ ਪਿੰਡ। ਆ ਜਾਓ ਜੀ ਸੁਖਵਿੰਦਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਪਿੰਡ ਵੀ ਮੇਰਾ ਹੀ ਆ, ਭਰਤਗੜ੍ਹ ਵੀ ਮੇਰਾ ਹੀ ਆ, ਸਾਡਾ Anandpur Sahib ਹੀ ਆ। Anandpur Sahib ਸਾਰੇ ਖਾਲਸੇ ਦਾ ਆ। ਜਦੋਂ ਵਿਸਾਖੀ ਨੂੰ ਮੈਂ ਇੱਥੇ ਅੰਮ੍ਰਿਤ ਛਕਿਆ, ਬੜੇ ਸਾਲ ਹੋ ਗਏ, ਤਾਂ ਉਦੋਂ ਕਿਹਾ ਜਾਂਦਾ ਕਿ ਖਾਲਸੇ ਦਾ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਖਾਲਸੇ ਦੀ ਮਾਤਾ ਮਾਤਾ ਸਾਹਿਬ ਕੌਰ ਤੇ ਖਾਲਸੇ ਦਾ ਜਨਮ, ਖਾਲਸੇ ਦਾ ਨਗਰ Anandpur Sahib. ਤੇ ਇਹ ਜਿਹੜਾ ਇੱਥੇ ਮੋਰਚਾ ਲੱਗਿਆ ਆ, ਇਹ ਬੜਾ ਜ਼ਰੂਰੀ ਸੀ। ਇਹ ਲੜਾਈ ਇਨਸਾਫ ਦੀ ਲੜਾਈ ਆ, ਇਹ ਲੜਾਈ ਜ਼ੁਲਮ ਦੇ ਖਿਲਾਫ ਲੜਾਈ ਆ, ਜ਼ਾਬਰ ਦੇ ਖਿਲਾਫ ਲੜਾਈ ਆ। ਤੇ ਜ਼ਾਬਰ ਦੇ ਖਿਲਾਫ ਲੜਨ ਲਈ ਅਕਾਲ ਪੁਰਖ ਨੇ, ਕਿਸੇ ਬੰਦੇ ਨੇ ਨਹੀਂ, ਅਕਾਲ ਪੁਰਖ ਨੇ ਇਸ ਧਰਤੀ ਤੇ ਖਾਲਸਾ ਪ੍ਰਕਾਸ਼ ਕੀਤਾ ਆ। ਤੇ ਜੇ ਉਸ ਖਾਲਸੇ ਦੇ ਨਗਰ ਦੇ ਵਿੱਚ ਮੋਰਚਾ ਨਾ ਲੱਗੇ ਤਾਂ ਇਹ ਜੰਗ ਨਹੀਂ ਜਿੱਤੀ ਜਾ ਸਕਦੀ। ਤੇ ਜਦੋਂ ਹੁਣ ਖਾਲਸੇ ਦੇ ਨਗਰ ਵਿੱਚ ਇਹ ਮੋਰਚਾ ਲੱਗ ਗਿਆ ਤਾਂ ਇਹ ਦੁਨੀਆ ਦਾ ਇਤਿਹਾਸ ਗਵਾਹ ਆ, ਅੰਤ ਜਿੱਤ ਸੱਚ ਦੀ ਹੁੰਦੀ ਆ, ਜ਼ਾਲਮ ਦੀ ਪੱਖਿਆ ਹੋਣੀ ਆ। ਤੇ ਜਦੋਂ ਹੁਣ ਖਾਲਸੇ ਦੇ ਇਸ ਨਗਰ ਤੇ ਮੋਰਚਾ ਸ਼ੁਰੂ ਹੋਇਆ ਤੇ ਲੋਕ ਵੀ, ਖਾਲਸਾ ਵੀ ਇਸ ਮੋਰਚੇ ਵਿੱਚ ਇਕੱਠਾ ਹੋਣ ਲੱਗਿਆ ਆ, ਤਾਂ ਮੋਦੀ ਨੂੰ ਇਹ ਸਮਝ ਲੈਣਾ ਚਾਹੀਦਾ ਆ ਕਿ ਹਾਰ ਉਹਦੀ ਯਕੀਨੀ ਆ, ਅੱਜ ਹੋਵੇ ਕੱਲ ਹੋਵੇ, ਜਿੱਤ ਅਖੀਰੀ ਖਾਲਸੇ ਦੀ ਹੋਣੀ ਆ। ਤੇ ਬਾਕੀ ਮੇਰੇ ਤੋਂ ਪਹਿਲਾਂ ਤੁਹਾਨੂੰ ਬਿੱਲਾਂ ਬਾਰੇ ਬੜਾ ਵਧੀਆ ਢੰਗ ਨਾਲ ਦੱਸਿਆ ਕਿ ਬਿੱਲ ਸਾਨੂੰ ਕਿੱਥੇ ਮਾਰ ਮਾਰ ਰਹੇ ਆ। ਮੈਂ ਦੇਸੀ ਭਾਸ਼ਾ 'ਚ ਤੁਹਾਡੇ ਨਾਲ ਗੱਲਾਂ ਕਰਨੀਆਂ, ਜੇ ਕਿਸੇ ਸੈਮੀਨਾਰ 'ਚ ਹੋਈਏ ਤਾਂ ਉਸ ਭਾਸ਼ਾ 'ਚ ਗੱਲਾਂ ਹੁੰਦੀਆਂ ਨੇ। ਦੇਖੋ, ਤਿੰਨ ਬਿੱਲ ਨੇ ਤੇ ਤਿੰਨ ਨੁਕਤੇ ਨੇ। ਸਭ ਤੋਂ ਪਹਿਲਾ ਨੁਕਤਾ ਕਿ ਸਾਡੀ MSP ਖਤਮ ਕਰਨੀ ਆ। ਅੱਜ ਜਿਹੜਾ ਸਾਨੂੰ ਪਤਾ ਆ ਕਿ ਇੱਕ ਉਨੀ ਕੁ ਕੀਮਤ ਸਾਨੂੰ ਸਾਡੀ ਫਸਲ ਦੀ ਮਿਲ ਜਾਂਦੀ ਆ ਕਿ ਜਿੰਨਾ ਕੁ ਅਸੀਂ ਖਰਚਾ ਕੀਤਾ ਹੁੰਦਾ ਆ, ਸਾਨੂੰ ਬਚ ਅੱਜ ਵੀ ਕੁਝ ਨਹੀਂ ਰਿਹਾ। ਕੋਈ ਕਿਸਾਨ ਇਹ ਬਾਂਹ ਖੜੀ ਕਰਕੇ ਕਹਿ ਦੇ ਕਿ ਉਹਦੀ ਕਿਸਾਨੀ ਜਾਂ ਉਹਦੀ ਖੇਤੀ ਅੱਜ ਲਾਹੇਵੰਦ ਆ, ਤਾਂ ਮੈਂ ਉਸ ਨੂੰ ਮੰਨ ਜੂ। ਸਾਡੀ ਕਿਸਾਨੀ ਅੱਜ ਵੀ ਨਹੀਂ ਬਚ ਰਹੀ, MSP ਨਾਲ ਵੀ ਨਹੀਂ ਬਚ ਰਹੀ, ਪਰ ਅਸੀਂ ਜਿਉਂਦੇ ਆ। ਤਾਂ ਹੁਣ ਇਹ ਸਾਡੇ ਗਲੇ ਨੂੰ ਹੱਥ ਪਾਇਆ ਆ। ਸਭ ਤੋਂ ਪਹਿਲਾਂ ਹਮਲਾ ਕਿ MSP ਖਤਮ ਕੀਤੀ ਜਾਵੇ। ਜਦੋਂ MSP ਖਤਮ ਹੋ ਗਈ, ਫੇਰ ਤੁਹਾਡਾ ਮੁਕਾਬਲਾ ਕਿਹਦੇ ਨਾਲ ਆ?
ਕੋਈ ਵੀ ਵਪਾਰ ਹੋਵੇ, ਛੋਟਾ ਵਪਾਰੀ ਵੱਡੇ ਵਪਾਰੀ ਦਾ ਮੁਕਾਬਲਾ ਨਹੀਂ ਕਰ ਸਕਦਾ। ਹੁਣ ਮੋਦੀ ਨੇ ਜਿਹੜੇ ਕਾਨੂੰਨ ਬਣਾਏ ਨੇ, ਇਹ ਉਹਨੇ ਖੇਤੀਬਾੜੀ ਬਿੱਲ ਨਹੀਂ ਬਣਾਏ, ਇਹ ਉਹਨੇ ਵਪਾਰ ਦੇ ਬਿੱਲ ਬਣਾਏ ਆ। ਕਿਉਂਕਿ ਜਿਹੜਾ ਖੇਤੀਬਾੜੀ ਦਾ ਮਹਿਕਮਾ ਆ, ਉਹ ਸੂਬਾ ਸਰਕਾਰ ਕੋਲ ਆ। ਭਾਰਤ ਦਾ ਸੰਵਿਧਾਨ ਇਹ ਗੱਲ ਕਹਿੰਦਾ ਆ, ਖੇਤੀਬਾੜੀ ਬਾਰੇ ਕੋਈ ਵੀ ਫੈਸਲਾ ਕਰਨਾ ਉਹ ਸੂਬਾ ਸਰਕਾਰ ਕਰ ਸਕਦੀ ਆ, ਕੇਂਦਰ ਨਹੀਂ ਕਰ ਸਕਦਾ। ਪਰ ਮੋਦੀ ਨੇ ਚਲਾਕੀ ਕੀਤੀ ਆ, ਉਸ ਨੇ ਖੇਤੀ ਨੂੰ ਕਿਰਤ ਦੀ ਥਾਂ ਕੱਢ ਕੇ ਤੇ ਵਪਾਰ ਬਣਾ ਕੇ ਤੇ ਕਾਨੂੰਨ ਸਾਡੇ ਤੇ ਥੋਪੇ ਆ। ਤੇ ਜਦੋਂ ਐਮਐਸਪੀ ਖਤਮ ਹੋ ਗਈ ਤਾਂ ਉਸ ਤੋਂ ਬਾਅਦ ਅਸੀਂ ਮੁਕਾਬਲਾ ਨਹੀਂ ਕਰ ਸਕਾਂਗੇ ਜਿਹੜੀ ਖੇਤੀ ਇਹਨਾਂ ਵੱਡੇ ਅਡਾਨੀਆਂ ਅੰਬਾਨੀਆਂ ਨੇ ਸਾਡੇ ਆਲੇ ਦੁਆਲੇ ਕਰਨੀ ਆ। ਤਾਂ ਉਸ ਨਾਲ ਕੀ ਹੋਊ? ਫਿਰ ਅਸੀਂ ਮਜਬੂਰ ਹੋਵਾਂਗੇ ਕੰਟਰੈਕਟ ਕਰਨ ਲਈ। ਪਹਿਲਾਂ ਨਹੀਂ ਅਸੀਂ ਕੰਟਰੈਕਟ ਕਰਨੇ, ਜਿਵੇਂ ਅੱਜ ਲੱਗ ਰਿਹਾ ਸਾਡੇ ਕਈ ਜ਼ਿਮੀਂਦਾਰ ਭਰਾ ਕਹਿੰਦੇ ਆ ਅਸੀਂ ਨਹੀਂ ਕਰਾਂਗੇ, ਅਸੀਂ ਆਪ ਖੇਤੀ ਕਰਾਂਗੇ। ਜਦੋਂ ਤੁਹਾਨੂੰ ਤੁਹਾਡੀ ਫਸਲ ਦਾ ਮੁੱਲ ਨਹੀਂ ਮਿਲਿਆ, ਤੁਸੀਂ ਫਸਲ ਬੀਜ ਕੇ ਕੀ ਲੈਣਾ ਆ? ਤੁਸੀਂ ਖੇਤੀ ਛੱਡੋਗੇ, ਤੁਸੀਂ ਫੇਰ ਕੰਟਰੈਕਟ ਕਰੋਗੇ। ਤੇ ਦੂਜਾ ਬਿੱਲ ਉਹ ਕੰਟਰੈਕਟ ਦਾ ਆ ਕਿ ਤੁਸੀਂ ਕੰਟਰੈਕਟ ਕਰੋ, ਤੇ ਉਸ ਕੰਟਰੈਕਟ ਦੇ ਵਿੱਚ ਜਦੋਂ ਤੁਹਾਡੇ ਨਾਲ ਧੋਖਾ ਹੋਊ ਤਾਂ ਕੋਈ ਅਪੀਲ, ਕੋਈ ਦਲੀਲ ਨਹੀਂ, ਤੁਸੀਂ ਕਿਸੇ ਅਦਾਲਤ 'ਚ ਨਹੀਂ ਜਾ ਸਕਦੇ। ਤੇ ਅਦਾਲਤ ਤੋਂ ਬਿਨਾਂ ਤੁਸੀਂ ਅੰਬਾਨੀ ਨਾਲ ਕਿਵੇਂ ਲੜ ਸਕਦੇ ਹੋ? ਅੱਜ ਦਾ ਭਾਰਤ ਦਾ ਨਿਜ਼ਾਮ, ਅੱਜ ਤਾਂ ਅਦਾਲਤਾਂ ਵੀ ਵਿਕ ਗਈਆਂ ਨੇ, ਤੇ ਸਿਰਫ ਜੇ ਕਿਸੇ ਮਾੜੀ ਜਿਹੀ ਆਸ ਦੀ ਕਿਰਨ ਹੈ ਇਨਸਾਫ ਦੀ ਤਾਂ ਉਹ ਅਦਾਲਤ ਤੋਂ ਹੁੰਦੀ ਆ। ਤੇ ਇਹਨਾਂ ਕਾਨੂੰਨਾਂ ਦੇ ਵਿੱਚ ਅਦਾਲਤ ਦਾ ਉਹ ਰਾਹ ਵੀ ਬੰਦ ਕਰ ਦਿੱਤਾ ਗਿਆ ਆ। ਤੇ ਅਗਲੀ ਸਭ ਤੋਂ ਵੱਡੀ ਗੱਲ ਆ, ਇਹ ਤਾਂ ਕਿਸਾਨ ਮਰ ਗਿਆ, ਇਹ ਦੋ ਚੀਜ਼ਾਂ ਨਾਲ ਕਿਸਾਨ ਖਤਮ ਆ, ਪਰ ਕਿਸਾਨ ਸੜਕਾਂ ਤੇ ਆ ਗਿਆ ਆ। ਕਿਸਾਨ ਨੂੰ ਸਮਝ ਲੱਗ ਗਈ ਆ ਕਿ ਇਹ ਮੇਰੀ ਮੌਤ ਦੇ ਬਿੱਲ ਨੇ। ਪਰ ਸਾਡਾ ਉਹ ਵਰਗ ਜਿਹੜਾ ਕਿਸਾਨੀ ਨਹੀਂ ਕਰਦਾ, ਇਹ ਕਿਹਾ ਜਾ ਰਿਹਾ ਕਿ ਇਹ ਕਿਸਾਨੀ ਦਾ ਮਸਲਾ ਹੈ। ਕਿਸਾਨੀ ਦਾ ਮਸਲਾ ਨਹੀਂ, ਇਹ ਇਨਸਾਨੀਅਤ ਦਾ ਮਸਲਾ ਆ, ਕਿਉਂਕਿ ਅੰਨ ਇਨਸਾਨ ਦਾ ਹੱਕ ਆ। ਦੁਨੀਆ ਦੇ ਕਾਨੂੰਨ ਕਹਿੰਦੇ ਆ ਰਾਈਟ ਟੂ ਫੂਡ, ਹਰ ਬੰਦੇ ਨੂੰ ਖਾਣ ਲਈ ਅੰਨ ਮਿਲਣਾ ਚਾਹੀਦਾ ਆ। ਗੁਰੂ ਨਾਨਕ ਪਾਤਸ਼ਾਹ ਨੇ ਲੰਗਰ ਦਾ ਸੰਕਲਪ ਦਿੱਤਾ ਸਾਨੂੰ, ਉਸ ਦਾ ਇਹੀ ਮਾਇਨਾ ਆ, ਹਰ ਬੰਦੇ ਨੂੰ ਘੱਟੋ ਘੱਟ ਆਪਣਾ ਢਿੱਡ ਭਰਨ ਲਈ ਅੰਨ ਖਾਲਸਾ ਦੇਵੇ। ਭਾਵੇਂ ਖਾਲਸੇ ਦੇ ਆਪਣੇ ਲੰਗਰ ਮਸਤਾਨੇ ਹੋ ਜਾਣ, ਪਰ ਸੰਗਤ ਕਦੇ ਵੀ ਖਾਲਸੇ ਦੇ ਦਰ ਤੋਂ ਭੁੱਖੀ ਨਾ ਮੁੜੇ। ਤੇ ਇਹ ਸਰਕਾਰਾਂ ਜਿਹੜੀਆਂ ਆਪਣੇ ਆਪ ਨੂੰ ਧਰਮ ਨਿਰਪੱਖ ਕਹਿੰਦੀਆਂ ਨੇ, ਜਿਹੜੀਆਂ ਕਹਿੰਦੀਆਂ ਨੇ ਅਸੀਂ ਦੁਨੀਆ ਦੇ ਵਿੱਚ ਵੱਡਾ ਭਲਾ ਕਰਦੇ ਆ, ਉਹ ਅੱਜ ਲੋਕਾਂ ਦਾ ਅੰਨ ਵੀ ਖੋ ਰਹੀਆਂ ਨੇ। ਦੱਸੋ, ਜਦੋਂ ਸਰਕਾਰ ਜਿਹੜਾ ਅੱਜ 2 ਰੁਪਏ ਕਿਲੋ ਦਾਲ ਜਾਂ ਚੌਲ ਜਾਂ ਜੋ ਵੀ ਤੁਹਾਨੂੰ ਦੇ ਰਹੀ ਆ, ਕੀ ਅੰਬਾਨੀ ਤੁਹਾਨੂੰ ਲੱਗਦਾ ਕਿ ਤੁਹਾਨੂੰ 2 ਰੁਪਏ ਕਿਲੋ ਹੀ ਦਊਗਾ? ਇਹ ਇਸ ਕਰਕੇ ਤੁਹਾਨੂੰ ਮਿਲਦਾ ਆ ਕਿਉਂਕਿ ਜ਼ਿਮੀਂਦਾਰਾਂ ਤੋਂ ਅੱਜ ਫਸਲ ਸਰਕਾਰ ਖਰੀਦਦੀ ਆ। ਜਦੋਂ ਹੁਣ ਸਰਕਾਰ ਨੇ ਫਸਲ ਖਰੀਦਣੀ ਬੰਦ ਕਰਤੀ, ਫਿਰ ਇਹ ਤੁਹਾਨੂੰ ਚੌਲ ਜਾਂ ਦਾਣੇ ਕਿੱਥੋਂ ਆਉਣਗੇ?
ਤੇ ਉਸ ਤੋਂ ਵੱਡੀ ਗੱਲ, ਰਿਲਾਇੰਸ ਅੰਬਾਨੀ ਨੇ ਸਾਰਾ ਕੁਝ ਆਨਲਾਈਨ ਵੇਚਣਾ ਸ਼ੁਰੂ ਕਰਤਾ ਆ, ਵੱਡੇ ਵੱਡੇ ਮੋਲ ਬਣਾਤੇ ਆ। ਤਾਂ ਇਹ ਦੁਕਾਨਦਾਰ ਜੇ ਅੱਜ ਦੁਕਾਨਾਂ 'ਚ ਬੈਠੇ ਰਹਿਣਗੇ, ਅੰਬਾਨੀ ਇਹਨਾਂ ਨੂੰ ਕਹੋ ਮੇਰੇ ਦਰਵਾਜ਼ੇ ਤੇ ਆ ਕੇ ਸਮਾਨ ਵੇਚੋ, ਮੇਰੀ ਦੁਕਾਨ 'ਚ ਆ ਕੇ ਸਮਾਨ ਵੇਚੋ ਤੇ ਆਪਣੀਆਂ ਦੁਕਾਨਾਂ ਬੰਦ ਕਰੋ। ਤੇ ਜੇ ਅੱਜ ਇਹ ਲੋਕ ਕਿਸਾਨਾਂ ਨਾਲ ਨਹੀਂ ਖੜੇ, ਕਿਸਾਨ ਲੜੂਗਾ। ਕਿਸਾਨ ਦਾ ਇਤਿਹਾਸ ਰਿਹਾ ਹੈ ਲੜਨ ਦਾ। ਕਿਸਾਨੀ ਨੇ ਹਮੇਸ਼ਾ ਸੰਘਰਸ਼ ਕੀਤਾ ਆ। ਕਿਸਾਨ ਮਰ ਜੂਗਾ, ਪਰ ਉਹ ਜਿਉਂਦਿਆਂ ਰਹਿੰਦਿਆਂ ਕਿਸੇ ਨੂੰ ਆਪਣੀ ਧੌਣ ਤੇ ਗੋਡਾ ਨਹੀਂ ਰੱਖਣ ਦਊਗਾ। ਪਰ ਤੁਸੀਂ ਵੀ ਤਾਂ ਬਚਦੇ ਹੋ, ਇਹ ਸਾਰੇ ਵਰਗ ਵੀ ਤਾਂ ਬਚਦੇ ਆ ਜੇ ਕਿਸਾਨੀ ਬਚਦੀ ਆ। ਅੱਜ Punjab ਦੇ ਹਰ ਵਰਗ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ, ਇਹ ਸੰਘਰਸ਼ ਕਿਸਾਨੀ ਦਾ ਨਹੀਂ, ਇਹ ਸੰਘਰਸ਼ Punjab ਦੀ ਹੋਂਦ ਦਾ ਸੰਘਰਸ਼ ਆ। ਇਹ ਸੰਘਰਸ਼ ਜੇ ਅਸੀਂ ਨਹੀਂ ਲੜਾਂਗੇ ਤਾਂ Punjab ਨਹੀਂ ਬਚੂਗਾ। ਇਹ ਗੱਲ ਹਰ ਜਵਾਨ ਨੂੰ, ਹਰ ਬਜ਼ੁਰਗ ਨੂੰ ਸਮਝ ਲੈਣੀ ਚਾਹੀਦੀ ਆ। ਹੁਣ ਮੈਂ ਗੱਲ ਕਰਦਾ, ਅਸੀਂ ਅੱਜ Anandpur Sahib ਬੈਠੇ ਆ, ਅਸੀਂ ਜਿੱਤਾਂਗੇ ਕਿਵੇਂ? ਸਾਰੇ ਅਸੀਂ ਕਹਿ ਰਹੇ ਹਾਂ ਕਿ ਮੋਦੀ ਨੂੰ ਢਾਹ ਲਾਂਗੇ, ਢਾਹ ਲਾਂਗੇ, ਪਰ ਇੱਕ ਸੱਚਾਈ ਇਹ ਆ ਕਿ ਮੋਦੀ ਅੱਜ ਬੜਾ ਤਾਕਤਵਰ ਆ। ਅਸੀਂ ਦੇਖੋ, ਇੱਕ ਬੰਦਾ ਜਦੋਂ ਬਿਹਾਰ ਦੇ ਵਿੱਚ ਚੋਣ ਰੈਲੀ ਕਰ ਰਿਹਾ, ਆਮ ਨਹੀਂ ਬੋਲ ਰਿਹਾ, ਉਹ ਚੋਣ ਰੈਲੀ ਦੇ ਵਿੱਚ ਉਹ ਬਿਆਨ ਦਿੰਦਾ, ਕਿਉਂਕਿ ਜਦੋਂ ਬੰਦਾ ਵੋਟਾਂ ਲੈਣੀਆਂ ਹੁੰਦੀਆਂ ਤਾਂ ਉਹ ਲੋਕਾਂ ਦੇ ਮਨ ਦੀ ਗੱਲ ਕਰਦਾ, ਲੋਕਾਂ ਦੇ ਲਈ ਵੱਡੇ ਵੱਡੇ ਵਾਅਦੇ ਕਰਦਾ। ਪਰ ਉਹ ਚੋਣ ਰੈਲੀ ਕਰਦਾ, ਉੱਥੇ ਕਹਿੰਦਾ ਆ ਕਿ ਨਾ ਮੈਂ 370 ਤੋਂ ਪਿੱਛੇ ਹਟਾਂ, ਨਾ ਮੈਂ ਇਹਨਾਂ ਕਾਨੂੰਨਾਂ ਤੋਂ ਪਿੱਛੇ ਹਟਾਂ। ਮਤਲਬ ਉਹਨੂੰ ਪਤਾ ਆ ਜਾਂ ਉਹ ਇਹ ਸਮਝਦਾ ਆ ਕਿ ਜੇ ਮੈਂ Punjab ਨੂੰ ਖੂੰਜੇ ਲਾਉਣਾ ਜਾਂ ਮੈਂ ਕਸ਼ਮੀਰ ਨੂੰ ਖੂੰਜੇ ਲਾਉਣਾ ਤਾਂ ਮੇਰੀਆਂ ਵੋਟਾਂ ਨੂੰ ਇੱਧਰ ਕੋਈ ਫਰਕ ਨਹੀਂ ਪੈਂਦਾ। ਤੇ ਅੱਜ ਇਹ ਗੱਲ Punjab ਨੂੰ ਸਮਝ ਲੈਣੀ ਚਾਹੀਦੀ ਆ ਕਿ ਭਾਵੇਂ ਕੋਈ ਸਾਡੇ ਨਾਲ ਤੁਰੇ ਜਾਂ ਨਾ ਤੁਰੇ, ਪਰ Punjab ਆਪਣੀ ਲੜਾਈ ਲੜੂਗਾ। ਤੇ Punjab ਉਹ ਲੜਾਈ ਕਿਵੇਂ ਲੜੂਗਾ? Punjab ਤਾਂ ਜਿੱਤੂ ਜੇ ਅਸੀਂ Anandpur Sahib ਬਣਾਂਗੇ। 1699 ਦੀ ਵਿਸਾਖੀ ਜਦੋਂ ਖਾਲਸਾ ਪੰਥ ਸਾਜਿਆ ਗਿਆ, ਜਦੋਂ ਤੱਕ ਉੱਥੇ ਨੂੰ ਨਹੀਂ ਪਰਤਦੇ Punjab ਨਹੀਂ ਜਿੱਤ ਸਕਦਾ। Punjab ਨੇ ਮੁਗਲ ਹਕੂਮਤ ਤਾਂ ਹਰਾਈ ਜੇ Punjab ਖਾਲਸਾ ਸਜਿਆ। ਖਾਲਸਾ ਸਜਣ ਵੇਲੇ ਕੀ ਹੋਇਆ? ਅਸੀਂ ਅੱਜ ਵੀ ਸਾਨੂੰ ਇੱਥੋਂ ਦੀ ਸਿਆਸਤ ਭਾਈਚਾਰਿਆਂ 'ਚ ਵੰਡਦੀ ਆ, ਧਰਮਾਂ 'ਚ ਵੰਡਦੀ ਆ, ਜਾਤਾਂ 'ਚ ਵੰਡਦੀ ਆ, ਪਾਤਾਂ 'ਚ ਵੰਡਦੀ ਆ। ਜਦੋਂ ਗੁਰੂ ਸਾਹਿਬ ਨੇ ਖਾਲਸਾ ਸਾਜਿਆ, ਜਿਹੜਾ ਵੀ ਅਣਖੀ ਪੰਜਾਬੀ ਸੀ, ਜਿਹੜੇ ਬੰਦੇ ਦੇ ਅੰਦਰ ਜ਼ਮੀਰ ਸੀ, ਉਸ ਨੇ ਆ ਕੇ ਖੰਡੇ ਬਾਟੇ ਦੀ ਪੋਲ ਛਕੀ ਤੇ ਹੱਥ ਦੇ ਵਿੱਚ ਕਿਰਪਾਨ ਫੜੀ ਤੇ ਗੁਰੂ ਸਾਹਿਬ ਨੇ ਚਿੜੀਆਂ ਤੋਂ ਬਾਜ ਤੁੜਵਾਏ। ਇਹ ਇਤਿਹਾਸ ਆ Punjab ਦਾ। ਤੇ ਅੱਜ ਕਦੀਆਂ ਟਾਰਾ ਮਾਰ ਕੇ ਜੰਗ ਨਹੀਂ ਜਿੱਤੀ ਜਾਣੀ, ਇਹ ਜੰਗ ਤੁਹਾਡੇ ਘਰਾਂ 'ਚ ਵੜ ਗਈ ਆ। ਤੁਸੀਂ ਇਸ ਨੂੰ ਮੰਨੋ ਜਾਂ ਨਾ ਮੰਨੋ, ਬਿੱਲੀ ਤੁਹਾਡੇ ਮੂੰਹ ਤੇ ਪਹੁੰਚਾ ਮਾਰਨ ਨੂੰ ਤਿਆਰ ਬੈਠੀ ਆ। ਕਬੂਤਰ ਜੇ ਅੱਖਾਂ ਬੰਦ ਕਰਕੇ ਬੈਠਾ ਰਹੂ ਤਾਂ ਇਹਦਾ ਮਤਲਬ ਇਹ ਨਹੀਂ ਕਿ ਬਿੱਲੀ ਨੇ ਪਹੁੰਚਾ ਨਹੀਂ ਮਾਰਨਾ। ਇਹ ਜੰਗ ਤੁਹਾਡੇ ਘਰਾਂ 'ਚ ਵੜ ਗਈ ਆ, ਇਹ ਤੁਹਾਨੂੰ ਲੜਨੀ ਪੈਣੀ ਆ। ਤੇ ਲੜਾਈ ਦੇ ਵਿੱਚ ਜਿੱਤ ਤਿਆਰੀ ਨਾਲ ਹੁੰਦੀ ਆ।
ਤਾਂ ਸਾਡਾ ਅੱਜ ਦਾ ਇਹ ਸੰਘਰਸ਼ ਜੋ ਮੌਜੂਦਾ ਦੌਰ 'ਚ ਚੱਲ ਰਿਹਾ, ਇਹ ਸਾਡਾ ਲੋਕਤੰਤਰਿਕ ਸੰਘਰਸ਼ ਆ। Punjab ਨੇ 2 ਮਹੀਨਿਆਂ ਦੇ ਵਿੱਚ ਕੋਈ ਅੱਗ ਨਹੀਂ ਲਾਈ, ਕੋਈ ਗੱਡੀ ਨਹੀਂ ਭੰਨੀ, ਸ਼ਾਂਤਮਈ ਸੰਘਰਸ਼ ਚੱਲ ਰਿਹਾ। ਇਹ ਮੋਦੀ ਦੇ ਚਮਚੇ, Punjab ਵਾਲੇ ਭਾਜਪਾ ਦੇ ਆਗੂ ਇਹ ਕਹਿ ਰਹੇ ਨੇ ਕਿ ਜੀ ਨਕਸਲੀ ਆ, ਸ਼ਰਾਰਤੀ ਅਨਸਰ ਆ। Punjab ਜਦੋਂ ਵੀ ਆਪਣੇ ਹੱਕਾਂ ਲਈ ਲੜਿਆ ਤਾਂ ਇਸ ਨੂੰ ਮੁਗਲਾਂ ਨੇ ਵੀ ਬਾਗੀ ਕਿਹਾ, ਮੁਗਲਾਂ ਨੇ ਅੱਤਵਾਦੀ ਕਿਹਾ ਤੇ ਹਿੰਦੁਸਤਾਨ ਦੀਆਂ ਸਰਕਾਰਾਂ ਨੇ ਵੀ ਅੱਤਵਾਦੀ ਕਿਹਾ, ਤੇ ਇਹ ਸਾਡੇ ਸੰਘਰਸ਼ ਨੂੰ ਵੀ ਇਹੋ ਜਿਹੇ ਲਕਬ ਦੇਣਗੇ। ਪਰ ਮਸਲਾ ਇਹ ਨਹੀਂ ਕਿ ਉਹ ਸਾਨੂੰ ਕੀ ਕਹਿੰਦੇ ਆ, ਮਸਲਾ ਇਹ ਕਿ ਅਸੀਂ ਕਿਸ ਲਈ ਲੜ ਰਹੇ ਹਾਂ। ਅਸੀਂ ਸੱਚ ਲਈ ਲੜ ਰਹੇ ਹਾਂ। Punjab ਨੂੰ ਇਹ ਪਤਾ ਹੋਣਾ ਚਾਹੀਦਾ। ਤੇ ਇਹ ਲੜਾਈ ਸਾਡੀ ਹੋਂਦ ਦੀ ਲੜਾਈ ਆ। ਤੇ Anandpur Sahib ਦੀ ਇਸ ਧਰਤੀ ਤੋਂ ਇਹ ਮੋਰਚਾ, ਇਹ ਨਾ ਜਾਣੋ ਕਿ ਛੋਟਾ ਜਿਹਾ ਮੋਰਚਾ। ਗੁਰੂ ਪਾਤਸ਼ਾਹ ਨੇ ਵਿੱਥ ਬਣਾਉਣੀ ਆ। ਸਿਆਣੇ, ਇੱਕ ਮੈਂ ਬਜ਼ੁਰਗ ਨੂੰ ਮਿਲਿਆ, ਬੜਾ ਨਾਮ ਬਾਣੀ ਦੇ ਵਿੱਚ ਭਿੱਜਿਆ ਬਜ਼ੁਰਗ ਸੀ। ਉਸ ਨੇ ਗੱਲ ਕਹੀ ਸੀ ਕਿ ਜਦੋਂ ਮੁਗਲਾਂ ਦਾ ਤਖਤ ਪੁੱਟਿਆ, ਉਦੋਂ ਵੀ ਜੰਗ ਦਾ ਬਿਗਲ ਅਨੰਦਪੁਰੀ ਤੋਂ ਵੱਜਿਆ ਸੀ, ਤੇ ਜਦੋਂ ਹੁਣ ਵੀ ਇਹ ਜ਼ਾਲਮ ਦਾ ਤਖਤ ਪੁੱਟਿਆ ਜਾਣਾ ਆ ਤਾਂ ਬਿਗਲ ਅਨੰਦਪੁਰੀ ਤੋਂ ਹੀ ਵੱਜਣਾ ਆ। ਤੇ ਇਹ ਮਹਾਰਾਜ ਜਾਣਦੇ ਆ ਕਿ ਬਿਗਲ ਇਸ ਵਾਰ ਵੱਜੂ ਜਾਂ ਕਦੋਂ ਵੱਜੂ। ਪਰ ਜਿਹੜਾ ਵੀ ਭਾਵੇਂ ਉਹ ਹਿੰਦੂ ਆ, ਭਾਵੇਂ ਉਹ ਮੁਸਲਮਾਨ ਆ, ਭਾਵੇਂ ਉਹ ਕਿਸੇ ਵੀ ਜਾਤ ਦੇ ਨਾਲ ਸੰਬੰਧ ਰੱਖਦਾ ਆ, ਜਦੋਂ ਗੁਰੂ ਸਾਹਿਬ ਨੇ ਖਾਲਸਾ ਸਾਜਿਆ, ਹਿੰਦੂਆਂ ਦੇ ਪਰਿਵਾਰਾਂ ਚੋਂ ਖਾਲਸੇ ਬਣੇ, ਮੁਸਲਮਾਨਾਂ ਦੇ ਪਰਿਵਾਰਾਂ ਚੋਂ ਖਾਲਸੇ ਬਣੇ, ਵੱਖ-ਵੱਖ ਜਾਤਾਂ ਚੋਂ ਖਾਲਸੇ ਬਣੇ। ਖਾਲਸਾ ਉਹ ਆ ਜਿਹੜਾ ਕਿਸੇ ਜ਼ਾਲਮ ਦੀ ਸੱਤਾ ਦਾ ਰੋਹਬ ਨਹੀਂ ਮੰਨਦਾ, ਜਿਹੜਾ ਸਿਰਫ ਅਕਾਲ ਦੀ ਸੱਤਾ ਦੇ ਅਧੀਨ ਵਿਚਰਦਾ ਆ। ਤੇ ਇਸ ਵਾਰ Anandpur Sahib ਦੇ ਹਲਕੇ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਇਹ ਮੋਰਚਾ ਜਦੋਂ 25 ਤਰੀਕ ਨੂੰ ਬੰਦ ਹੋਇਆ, ਅਸੀਂ ਭਰਤਗੜ੍ਹ ਸੜਕ ਬੰਦ ਕੀਤੀ, ਪਰ ਫਿਰ ਪਤਾ ਲੱਗਿਆ ਕਿ ਇੱਕ ਥਾਂ ਦੇ ਉੱਤੇ ਇਕੱਠ ਹੋ ਰਿਹਾ। ਇਹ ਮੋਰਚਾ ਹੁਣ Anandpur Sahib ਦਾ ਮੋਰਚਾ ਬਣ ਚੁੱਕਿਆ ਆ। ਤੇ ਮੈਂ ਤੁਹਾਨੂੰ ਇਹ ਅਪੀਲ ਕਰਦਾ, ਬਹੁਤ ਬੁਲਾਰੇ ਆ, ਮੈਂ ਆਪਣੀ ਗੱਲ ਖਤਮ ਕਰਨੀ ਆ, ਸਿਰਫ ਇਹ ਸੁਨੇਹਾ ਤੁਹਾਨੂੰ ਦੇਣਾ ਚਾਹੁੰਦਾ, ਅਸੀਂ ਨੌਜਵਾਨ, ਅਸੀਂ ਆਪਣੀ ਜਿੰਦ ਜਾਨ ਲਾਉਣ ਨੂੰ ਤਿਆਰ ਆ Punjab ਲਈ।
ਬੋਲੇ ਸੋ ਨਿਹਾਲ।
ਅਸੀਂ ਸਾਰਾ ਕੁਝ ਵਾਰਨ ਨੂੰ ਤਿਆਰ ਆ, ਤੁਹਾਡੇ ਲਈ ਨਹੀਂ, ਉਸ ਗੁਰੂ ਲਈ, ਕਿਉਂਕਿ Punjab ਗੁਰਾਂ ਦੇ ਨਾਂ ਤੇ ਜਿਉਂਦਾ ਆ। ਤੇ ਇਸ ਕਰਕੇ ਜੇ ਤੁਸੀਂ ਵੀ ਗੁਰੂ ਨੂੰ ਪਿਆਰ ਕਰਦੇ ਹੋ, ਜੇ ਤੁਸੀਂ ਅਕਾਲ ਪੁਰਖ ਨੂੰ ਆਪਣਾ ਇਸ਼ਟ ਮੰਨਦੇ ਹੋ, ਤਾਂ ਤੁਹਾਡੀ ਇਹ ਜ਼ਿੰਮੇਵਾਰੀ ਆ ਕਿ ਜਿਵੇਂ ਅੱਜ ਤੱਕ ਇਸ ਧਰਨੇ ਤੇ 10 ਬੰਦੇ, 20 ਬੰਦੇ ਬੈਠਦੇ ਰਹੇ ਆ, ਜਿਹੜੇ ਵੀ ਜ਼ੋਨ ਦੇ ਵਿੱਚ ਤੁਹਾਡਾ ਪਿੰਡ ਆਉਂਦਾ ਆ, ਹਫ਼ਤੇ ਬਾਅਦ ਜ਼ੋਨ ਦੀ ਡਿਊਟੀ ਆਉਂਦੀ ਆ, ਤਾਂ ਹੁਣ ਕਿਸੇ ਨੇ ਤੁਹਾਨੂੰ ਕਹਿਣ ਨਹੀਂ ਜਾਣਾ। ਇਹ ਨਹੀਂ ਕਿ ਸਾਨੂੰ ਸੱਦਾ ਹੋਵੇ, ਕਿਸੇ ਪਾਰਟੀ ਦਾ ਮੋਰਚਾ ਨਹੀਂ ਆ, ਇਹ ਕਿਸਾਨੀ ਦਾ Punjab ਦਾ ਮੋਰਚਾ ਆ। ਤਾਂ ਇਸ ਕਰਕੇ ਜਿਸ ਦਿਨ ਵੀ ਤੁਹਾਡੇ ਪਿੰਡ ਦੀ ਵਾਰੀ ਆਉਂਦੀ ਆ, ਉਸ ਦਿਨ ਆਪਣੇ ਪਿੰਡ ਚੋਂ ਆਪ ਮੁਹਾਰੇ ਇੱਥੇ ਆ ਕੇ ਬੈਠੋ। ਇਹ ਸੰਘਰਸ਼ ਉਦੋਂ ਤੱਕ ਅਸੀਂ ਨਹੀਂ ਜਿੱਤ ਸਕਦੇ ਜਦੋਂ ਤੱਕ ਕਿ ਲੋਕਾਂ ਦਾ ਸੰਘਰਸ਼ ਨਹੀਂ ਬਣਦਾ।
ਜਦੋਂ ਤੱਕ ਇਹ ਸੰਘਰਸ਼ ਕਿਸੇ ਪਾਰਟੀ ਦਾ, ਕਿਸੇ ਜਥੇਬੰਦੀ ਦਾ ਜਾਂ ਕਿਸੇ ਲੀਡਰ ਦਾ ਸੰਘਰਸ਼ ਰਹੂ, ਅਸੀਂ ਇਸ ਭਾਰਤ ਦੀ ਸਰਕਾਰ ਨੂੰ ਟੱਕਰ ਨਹੀਂ ਦੇ ਸਕਾਂਗੇ, ਸੰਗਠਿਤ ਹੋ ਕੇ ਲੋਕਾਂ ਦੇ ਰੂਪ 'ਚ ਟੱਕਰ ਦੇ ਸਕਾਂਗੇ। ਤੇ ਇਸ ਕਰਕੇ ਮੈਂ ਤੁਹਾਨੂੰ ਇੱਕ ਜਾਂਦਾ ਜਾਂਦਾ ਅਪੀਲ ਕਰਕੇ ਚੱਲਿਆ ਤੇ ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ ਤੇ ਮੈਂ ਸੁਝਾਅ ਆ ਮੇਰਾ, ਅਸੀਂ ਨੌਜਵਾਨ ਇਸ ਮੋਰਚੇ ਨੂੰ ਆਪਣਾ ਸਾਰਾ ਟਾਈਮ ਦੇਣ ਲਈ ਤਿਆਰ ਹਾਂ। ਅੱਜ ਨੌਜਵਾਨ ਜਿਹੜੇ ਇੱਥੇ ਪਹੁੰਚੇ ਆ, ਉਹਨਾਂ ਤੋਂ ਵੀ ਮੈਂ ਬੇਨਤੀ ਕਰਦਾ, ਜੇ ਸਾਰੀ ਪ੍ਰਬੰਧਕ ਕਮੇਟੀ ਇਸ ਸੁਝਾਅ ਨਾਲ ਸਹਿਮਤ ਹੋਵੇ ਤਾਂ ਉਹ ਨੌਜਵਾਨ ਆਪਣੇ ਨਾਮ ਲਿਖਾਉਣ ਇਸ ਮੋਰਚੇ ਦੇ ਵਿੱਚ ਕਿ ਉਹ ਆਪਣਾ ਦਿਨ, ਕਿਹੜਾ ਦਿਨ ਮੋਰਚੇ ਨੂੰ ਦੇ ਸਕਦੇ ਆ। ਮੈਂ ਚਾਹੁੰਦਾ ਕਿ ਜਿਹੜੇ ਹਜੇ ਵੀ ਸਾਡੇ ਪਿੰਡਾਂ 'ਚ ਲੋਕ ਨਹੀਂ ਨਿਕਲੇ ਆ, ਪਿੰਡ ਪਿੰਡ ਇਸ ਮੋਰਚੇ ਨੂੰ ਲੈ ਜਾਈਏ, ਪਿੰਡ ਪਿੰਡ ਜਾ ਕੇ ਲੋਕਾਂ ਨੂੰ ਸੁਚੇਤ ਕਰੀਏ, ਲਾਮਬੰਦ ਕਰੀਏ। ਤੇ ਜਦੋਂ ਦਿੱਲੀ ਨੂੰ ਚਾਲੇ ਪਾਉਣੇ ਆ ਤਾਂ ਅੱਜ ਨਾ ਅੱਜ ਇਕੱਠ ਆ, ਇਸ ਤੋਂ ਤਿੱਗਣਾ ਚੌਗੁਣਾ ਇਕੱਠ ਇਸ Anandpur Sahib ਦੀ ਧਰਤੀ ਤੋਂ ਜੇ Punjab ਫੈਸਲਾ ਕਰ ਲੈਂਦਾ ਹੈ ਕਿ ਦਿੱਲੀ ਘੇਰਨੀ ਆ ਤੇ ਉਹ ਜਾਣਾ ਚਾਹੀਦਾ ਆ। ਤੇ ਆਪਣੇ ਮਨਾਂ ਚੋਂ ਕੇਸਗੜ੍ਹ ਸਾਹਿਬ ਮੱਥਾ ਟੇਕ ਕੇ ਸਾਰੇ ਡਰ ਕੱਢ ਦਿਓ। ਜਦੋਂ ਮਨਾਂ ਚੋਂ ਡਰ ਕੱਢ ਤੇ ਗੁਰਬਾਣੀ ਕਹਿੰਦੀ ਆ, ਮਨ ਜੀਤੈ ਜਗ ਜੀਤ। ਜੇ ਅਸੀਂ ਆਪਣੇ ਮਨ ਜਿੱਤ ਲਏ, ਡਰ ਕੱਢਤੇ, ਤਾਂ ਮੋਦੀ ਕੋਈ ਵੱਡੀ ਸ਼ੈ ਨਹੀਂ, ਅਸੀਂ ਇਹਨੂੰ ਪਲਾਂ 'ਚ ਜਿੱਤ ਲਵਾਂਗੇ। ਤੇ ਗੁਰੂ ਪਾਤਸ਼ਾਹ ਕਿਰਪਾ ਕਰਨ, ਜਿਵੇਂ ਅੱਜ ਦਾ ਇਕੱਠ ਹੋਇਆ, ਇਸੇ ਤਰ੍ਹਾਂ ਜਿਹੜਾ ਸਾਡੀ ਹੋਂਦ ਤੇ ਹਮਲਾ ਕੀਤਾ ਮੋਦੀ ਨੇ, ਤੇ ਇਸ ਨੂੰ ਇਸ ਦਾ ਜਵਾਬ ਦਈਏ। ਤੇ ਇਹ ਲੜਾਈ ਜੇ ਅਸੀਂ ਹਾਰ ਗਏ, ਜੇ ਇਸ ਵਾਰ ਹਾਰ ਗਏ ਤਾਂ ਮੁੜ ਕੇ ਲੜਨ ਜੋਗੇ ਨਹੀਂ ਰਹਿਣਾ। ਤੇ ਆਖਰੀ ਹੱਲਾ ਆ, ਤੇ ਇਹਨੂੰ ਆਖਰੀ ਹੱਲਾ ਮੰਨ ਕੇ ਹਰ ਪੰਜਾਬੀ ਨੂੰ ਇਹ ਗੱਲ ਸਮਝਾਓ, ਦੁਕਾਨਦਾਰ ਨੂੰ, ਵਪਾਰੀ ਨੂੰ, ਆੜ੍ਹਤੀਏ ਨੂੰ, ਕਿਸਾਨ ਨੂੰ, ਦਿਹਾੜੀਦਾਰ ਨੂੰ, ਹਰ ਇੱਕ ਨੂੰ ਕਿ ਇਹ ਲੜਾਈ ਸਾਰੇ Punjab ਦੀ ਲੜਾਈ ਆ ਤੇ ਅਸੀਂ ਵਰਗ ਵੰਡ ਛੱਡ ਕੇ ਤੇ Punjab ਦੇ ਝੰਡੇ ਹੇਠ ਗੁਰੂ ਦਾ ਨਾਮ ਜਪਦੇ ਹੋਏ ਤੇ ਇਸ ਜੰਗ ਨੂੰ ਫਤਿਹ ਕਰਨ ਲਈ ਨਿਕਲੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।